ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਆਉ ਤਿਸ ਪੈ ਆਪ ਵਿਚਾਈ ਜੀਉ। ਜਦੋਂ ਗੁਰਸਿੱਖ ਪਿਆਰਿਆਂ ਦੇ ਮਨ ਵਿੱਚ ਪਰਮਾਤਮਾ ਨੂੰ ਪਾਉਣ ਦੀ ਤਾਂਘ ਲੱਗ ਜਾਂਦੀ ਹੈ, ਤਾਂ ਬਿਲਕੁਲ ਸੱਚ ਹੈ, ਉਸ ਗੁਰਸਿੱਖ ਪਿਆਰੇ ਨੂੰ ਪ੍ਰੀਤਮ ਪਿਆਰੇ ਦਰਸ਼ਨਾਂ ਤੋਂ ਬਿਨਾਂ ਹੋਰ ਕੋਈ ਚੰਗਾ ਲੱਗਦਾ ਹੀ ਨਹੀਂ ਹੈ। ਮਨ ਵਿੱਚ ਵਾਰ-ਵਾਰ ਚਾਅ ਉੱਠਦਾ ਹੈ, ਭਾਵਨਾ ਬਣ ਜਾਂਦੀ ਕਿ ਮਹਾਰਾਜ ਜੀ ਕਿਰਪਾ ਕਰੋ, ਆਪਣੇ ਬਣਾ ਲਓ, ਅਸੀਸ ਬਖਸ਼ੋ, ਅੰਗ ਸੰਗ ਸਹਾਈ ਹੋ, ਕਿਉਂਕਿ ਮਹਾਰਾਜ ਜੀ ਅਸੀਂ ਕਲਯੁਗੀ ਜੀਵ ਹਾਂ, ਆਪਣੇ ਕਰਮਾਂ ਕਰਕੇ, ਕਿਰਤ ਕਰਕੇ ਵਿਛੜੇ। ਮਹਾਰਾਜ ਜੀ ਤੇਰੀ ਮਿਹਰ ਨਾਲ ਹੀ ਸਾਡਾ ਭਲਾ ਹੋ ਸਕਦਾ ਹੈ। ਜਦੋਂ ਅੰਦਰੋਂ ਚਿੰਤਾ, ਆਸਾਵਾਂ, ਆਕਾਂਕਸ਼ਾਵਾਂ ਇਹ ਖਤਮ ਹੋ ਜਾਣ, ਕੋਈ ਆਕਾਂਕਸ਼ਾ ਰਹੇ ਨਾ, ਬਸ ਦਰਸ਼ਨਾਂ ਦੀ ਤਾਂਘ ਪੈਦਾ ਹੋ ਜੇ, ਤਾਂ ਸਮਝ ਲਓ ਸਹਿਜ ਬਣ ਗਿਆ। ਹਰ ਘੜੀ ਹਰ ਪਲ ਤਾਂਘ ਹੁੰਦੀ ਹੈ ਵੀ ਕੋਈ ਗੁਰੂ ਦੀ ਗੱਲ ਸੁਣਾਵੇ, ਗੁਰੂ ਦਾ ਕੋਈ ਸ਼ਬਦ ਪੜ੍ਹੀਏ, ਵਾਰ-ਵਾਰ ਅੰਦਰੋਂ ਚਾਅ ਹੋ ਜੇ ਸਿਫਤ ਸਲਾਹ ਕਰਨ ਵਾਸਤੇ ਪਰਮਾਤਮਾ ਦੀ, ਸਮਝ ਲਓ ਰੱਬ ਦੀ ਅਸੀਮ ਕਿਰਪਾ। ਇਹ ਨਿਸ਼ਾਨੀ ਹੈ ਭਾਈ, ਜਿਉਂ-ਜਿਉਂ ਮਨ ਵਿੱਚੋਂ ਵਿਰਾਗ ਲੱਗਦਾ ਹੈ ਪਰਮੇਸ਼ਰ ਨੂੰ ਪਾਉਣ ਦਾ, ਅੰਦਰੋਂ ਭਾਵਨਾ ਬਣਦੀ ਹੈ ਵਾਰ-ਵਾਰ ਕਥਾ ਕੀਰਤਨ ਸਿਫਤ ਸਲਾਹ ਕਰਨ ਦੀ, ਤਾਂ ਬਸ ਸਮਝ ਲਓ ਸੱਚੇ ਪਾਤਸ਼ਾਹ ਨੇ ਤੁੱਠੇ ਹੋ ਕੇ ਤਰੁੱਠ ਕੇ ਬਾਂਹ ਫੜ ਲਈ ਹੈ। ਧੰਨ ਗੁਰੂ ਰਾਮਦਾਸ ਮਹਾਰਾਜ, ਧੰਨ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਸ਼ਹੀਦ ਸਿੰਘ ਆਪ ਕਿਰਪਾ ਕਰਦੇ ਨੇ ਭਾਈ। ਸੋ ਮਨ ਦੀ ਭਾਵਨਾ ਮਹਾਰਾਜ ਇਹੀ ਹੈ, ਆਪਣੇ ਗੁਰਸਿੱਖ ਪਿਆਰਿਆਂ ਦੇ ਚਰਨ ਧੂੜ, ਗੁਰਸਿੱਖਾਂ ਦਾ ਮਾਰ ਪਿਆਰ ਬਖਸ਼ੋ ਤਾਂ ਕਿ ਆਪ ਜੀ ਦੀ ਕਿਰਪਾ ਬਣੇ। ਜੇ ਗੁਰੂ ਦੀ ਖੁਸ਼ੀ ਲੈਣੀ ਹੈ, ਮਹਾਰਾਜ ਕਹਿੰਦੇ ਨੇ ਗੁਰਸਿੱਖਾਂ ਦੀ ਖੁਸ਼ੀ ਮਿਲ ਜੇ ਮਹਾਰਾਜ, ਬਸ ਅੰਗ ਸੰਗ ਸਹਾਈ ਹੋਣ, ਅਸੀਸਾਂ ਬਖਸ਼ਣ ਮਹਾਰਾਜ ਜੀ। ਵਾਰ ਵਾਰ ਹੀ ਬੇਨਤੀਆਂ, ਮੇਰਾ ਮੁਝ ਮੈਂ ਕੁਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।